ਫੇਅਰਵੈਲ ਵੇਲੇ ਕੁੜੀਆਂ ਨੇ ਮੇਕਅਪ ਬਹੁਤ ਕੀਤਾ ਸੀਗਾ ਜੀ।
ਕਦੋਂ ਕੀਤਾ ਸੀ?
ਇੱਕ ਫੇਅਰਵੈਲ ਨਾ, ਫੇਅਰਵੈਲ ਨੂੰ ਪਾਰਟੀ ਕਹਿੰਦੇ ਨੇ ਪੰਜਾਬੀ ਦੇ ਵਿੱਚ ਜੀ।
ਮੈਂ ਸੁਣਿਆ ਨਹੀਂ ਸੀ।
8 ਬੈਂਡ ਦੇ ਨਾ ਮੈਂ ਤੇ ਸਮਝ ਨਾ ਆਈ ਹੋਵੇ ਜੀ। ਹਾਂ ਜੀ, ਵੀ ਉਹ ਕਹਿੰਦਾ ਵੀ ਕੁੜੀਆਂ ਮੇਕਅਪ ਕਰਦੇ ਨੇ ਉਹ ਵੀ ਕਿਲੋ ਕਿਲੋ ਜੀ।
ਉਹ ਲੈ ਕੇ ਦਿੰਦੇ ਆ।
ਜਮੇ ਨਹੀਂ ਕੀਤਾ ਹੋਇਆ, ਜਮੇ ਨਹੀਂ ਕੀਤਾ।
ਹੂੰ। ਉਹਦੇ
ਨਹੀਂ ਠੀਕ ਆ, ਫੇਅਰਵੈਲ ਤੇ ਵੀ ਨਹੀਂ ਕਰਕੇ ਗਈ ਮੈਂ ਤਾਂ।
ਹੂੰ, ਤੁਸੀਂ ਜੀ?
ਕੁੜੀਆਂ ਦਾ ਪੁੱਛਦਾ, ਤੇਰਾ ਨਹੀਂ ਪੁੱਛਦਾ।
ਫਿਰ ਮੈਂ ਕੁੜੀ ਹਾਂ।
ਤੂੰ ਇਹਨੂੰ ਮੁੰਡਾ ਸਮਝਦੀ ਹੈ? ਤੁਹਾਡੇ ਕਿਉਂ ਨਹੀਂ ਬੈਂਡ ਆਉਂਦੇ ਜੀ?
ਲਿਸਨਿੰਗ ਕਰਦੇ ਹੈਡਫੋਨ ਨਹੀਂ ਲੋਟ ਰਹਿੰਦੇ।
ਲਿਸਨਿੰਗ ਕਰਦੇ ਹੋ ਉਦੋਂ ਜੀ?
ਹੈਡਫੋਨ ਨਹੀਂ ਸਹੀ ਰਹਿੰਦੇ।
ਹੈੱਡਫੋਨ ਨਹੀਂ ਸਹੀ ਰਹਿੰਦੇ ਜੀ। ਸਪੀਕਿੰਗ ਵੇਲੇ ਜੀ?
ਬੋਲਿਆ ਨਹੀਂ ਜਾਂਦਾ।
ਰੀਡਿੰਗ ਵੇਲੇ ਜੀ?
ਲੱਭਦੇ ਨਹੀਂ ਆਨਸਰ।
ਤੇ ਰਾਈਟਿੰਗ ਵੇਲੇ ਜੀ?
ਗਲਤੀਆਂ ਨਿਕਲ ਆਉਂਦੀਆਂ।
ਤੁਸੀਂ ਕਹਿੰਦੇ ਮੇਕਅਪ ਫੈਸ਼ਨ ਦੇ ਬਾਈ, ਦਿਓ ਜਵਾਬ ਫਿਰ ਮਾੜਾ ਜਿਹਾ ਹੁਣ।
ਵਿੱਚ ਹੀ ਆਇਆ।
ਕਿੱਦਾਂ ਵੀਰੇ? ਫੈਸ਼ਨ ਤਾਂ ਯਾਰ ਡਰੈਸਿੰਗ ਸੈਂਸ ਹੁੰਦੀ ਹੈ, ਇੱਕ ਮੇਕਅਪ ਪਾਊਡਰ ਹੁੰਦਾ ਜਿਹੜਾ ਕਿ ਬਹੁਤ ਹੀ ਜ਼ਿਆਦਾ ਮਾਤਰਾ ਚ ਲਾਇਆ ਜਾਂਦਾ।
ਬਹੁਤ ਹੀ ਜ਼ਿਆਦਾ ਮਾਤਰਾ ਚ ਉੱਤੋਂ ਕੱਢਦਾ ਬਾਲ।
ਵੱਧ ਤੋਂ ਵੱਧ ਵੀਰੇ ਮਾੜਾ ਮੋਟਾ ਚੱਲ ਜਾਂਦਾ ਉਹਦਾ।
ਮਾੜਾ ਮੋਟਾ ਵੀ ਕਿਉਂ ਕਹਿੰਦੇ? ਤਾਂ ਫੈਸ਼ਨ ਦੇ ਖਿਲਾਫ ਆ।
ਕਿਲੋ ਕਿਲੋ ਨਹੀਂ ਚੱਲਦਾ, ਕਿਲੋ ਕਿਲੋ ਨਹੀਂ ਚੱਲਦਾ।
ਫੈਸ਼ਨ ਇੱਕ ਵਾਰ ਵੀ ਨਹੀਂ ਕਿਹਾ ਅਸੀਂ ਨੇ, ਅਸੀਂ ਮੇਕਅਪ ਕਿਹਾ। ਮੇਕਅਪ ਫੈਸ਼ਨ ਪਹਿਲਾਂ ਦੱਸੋ ਕੀ ਹੁੰਦਾ ਮੇਕਅਪ?
ਤੁਸੀਂ ਕੁੜੀਆਂ ਕਹਿੰਦੇ ਤੁਸੀਂ ਮੇਕਅਪ ਕਰਦੇ ਨਹੀਂ ਹੈਗੇ।
ਫਿਰ ਉਹੀ ਲੜੀ ਜਾਂਦੇ ਹੋ।
ਦੇਖੋ ਜੀ, ਤਾਂ ਉਹ 8 ਬੈਂਡ ਵਾਲੀ ਤੋਂ ਪੁੱਛਿਆ ਹੀ ਏ।
ਨਹੀਂ, ਇਹਨਾਂ ਦੇ ਜਿਵੇਂ ਸਿਸਟਰ ਹੋਣਗੀਆਂ, ਉਹ ਵੀ ਕਰਦੀਆਂ ਹੀ ਹੋਣਗੀਆਂ, ਕਿਤੇ ਉਹ ਕਢਾਈ ਰਹਿੰਦੀਆਂ ਹੋਣਗੀਆਂ, ਉਹ ਵੀ ਜਦੋਂ ਵਿਆਹ ਸ਼ਾਦੀ ਜਾਂਦੇ ਕਰਦੀਆਂ ਹੋਣਗੀਆਂ।
ਫਿਰ ਬ੍ਰਦਰ ਵੀ ਮੁੱਛਾਂ ਦਾ ਸੈੱਟ ਕਰਾਉਂਦੀ ਹੋਣਗੇ ਤੁਹਾਡੇ।
ਹਾਂਜੀ, ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਸਾਰੇ ਭਰਾ ਚੜ੍ਹਦੀ ਕਲਾ ਚ ਹੋਵੋਗੇ। ਤੇ ਜਿਹੜਾ ਅੱਜ ਦਾ ਸ਼ੂਟ ਹੈ ਜੀ, ਉਹ ਹੋ ਰਿਹਾ ਸ਼ਹਿਰ ਹੈ ਮਲੌਦ। ਸੋ ਬਹੁਤੀਆਂ ਗੱਲਾਂ ਆਪਾਂ ਨਾ ਕਰ, ਜਿਹੜੀ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਲਓ ਜੀ,
ਆ ਨਹੀਂ ਆ ਫਿਰ।
ਤੁਸੀਂ ਕੁੜੀ ਨਹੀਂ ਹੈਗੇ ਜੀ? ਕੁੜੀ ਹੈਗੇ ਜੀ? ਮੈਂ ਤੁਹਾਡਾ ਨਾਮ ਪੁੱਛਿਆ ਜੀ ਮੈਂ।
ਰਮਨ।
ਨਾਮ ਕੀ ਹੈ ਜੀ?
ਰਮਨ।
ਰਮਨ ਜੀ, ਕਿਹੜੇ ਪਿੰਡ ਤੋਂ ਜੀ?
ਸੋਈਆਂ।
ਸੋਈਆਂ ਤੋਂ ਜੀ। ਮੈਂ ਸੀਟ ਛੱਡੋਗੇ ਜੀ ਫਿਰ? ਤੁਸੀਂ ਤਾਂ ਬੈਠੇ ਰਹੋ ਜੀ, ਬਹਿ ਕੇ ਗੱਲਬਾਤ ਕਰਦੇ। ਮੈਂ ਥੱਕਿਆ ਬੜਾ ਪਿਆ ਜੀ। ਸਾਡੇ ਨਾਲ ਕੁੜੀ ਹੈ, ਨਾਮ ਹੈ ਕੁੜੀ ਦਾ ਰਮਨ। ਰਮਨ ਜੀ, ਕਿਹੜੇ ਪਿੰਡ ਤੋਂ ਜੀ?
ਸੋਈਆਂ ਤੋਂ।
ਸੋਈਆਂ ਤੋਂ ਜੀ। ਕੀ ਕਰਦੇ ਹੋ ਜੀ?
ਆਇਲਸ।
ਆਇਲਸ ਕਰਦੇ ਹੋ। ਕਿੰਨੇ ਸਮੇਂ ਤੋਂ ਕਰਦੇ ਹੋ ਜੀ?
2 ਹਫ਼ਤੇ।
ਮਹੀਨਾ ਹੋ ਗਿਆ।
ਮਹੀਨਾ ਕਿੱਥੇ ਹੋਇਆ?
ਨਹੀਂ ਨਹੀਂ, ਉਹ ਧੱਕ ਵੀ ਪਾਉਣੀ ਹੁੰਦੀ ਹੈ, ਮੈਂ ਮੰਨਦਾ ਗੱਲ। 14 ਕੁ ਦਿਨ ਹੀ ਹੋਇਆ ਜੀ। ਠੀਕ ਹੈ ਜੀ। ਕਿਹੜਾ ਮੋਡਿਊਲ ਔਖਾ ਲੱਗਿਆ ਜੀ?
ਰਾਈਟਿੰਗ।
ਅੱਛਾ, ਲਿਖ ਕੇ ਦੱਸੋਗੇ ਨਾਲ ਜੀ? ਅੱਛਾ, ਰਾਈਟਿੰਗ ਔਖੀ ਲੱਗੀ ਜੀ। ਕਿਉਂ, ਬਾਕੀ ਮੋਡਿਊਲ ਸੌਖੇ ਲੱਗਦੇ ਜੀ?
ਨਹੀਂ।
ਫਿਰ ਸੌਖਾ ਕੀ ਲੱਗਦੇ ਜੀ?
ਔਖੇ ਆ।
ਹੈ ਜੀ?
ਸਾਰੇ ਸੌਖੇ ਆ।
ਸਾਰੇ ਸੌਖੇ ਆ। ਰਾਈਟਿੰਗ ਸੌਖੀ ਹੈ ਜੀ?
ਨਹੀਂ।
ਦਿਮਾਗ ਓਕੇ ਹੈ ਜੀ? ਔਖਾ ਮੋਡਿਊਲ ਕਿਹੜਾ ਲੱਗਦਾ ਜੀ?
ਰੀਡਿੰਗ।
ਤੇ ਪਹਿਲਾਂ ਰਾਈਟਿੰਗ ਕਿਹਾ ਸੀਗਾ ਜੀ। ਚਲੋ ਸਭ ਤੋਂ ਸੌਖਾ ਮੋਡਿਊਲ ਕਿਹੜਾ ਲੱਗਦਾ ਜੀ?
ਲਿਸਨਿੰਗ।
ਸਭ ਤੋਂ ਔਖਾ ਮੋਡਿਊਲ ਕਿਹੜਾ ਲੱਗਦਾ ਜੀ?
ਰੀਡਿੰਗ।
ਰੀਡਿੰਗ ਔਖੀ ਲੱਗਦੀ ਹੈ, ਰਾਈਟਿੰਗ ਤਾਂ ਸੌਖੀ ਹੈ ਜੀ। ਸ਼ੁਕਰ ਹੈ ਜੀ। ਓਵਰਆਲ ਬੈਂਡ ਕਿੰਨੇ ਆ ਜਾਂਦੇ ਜੀ?
7, 8।
ਗੱਪ ਤਾਂ ਦੁਨੀਆ ਮਾਰਦੀ ਹੈ, ਪਰ ਇਹ ਲਹਿੰਦੇ ਮਾਰਦੀ ਹੈ, ਪਿਉਂ ਪਿਉਂ ਮਾਰਦੀ ਹੈ। ਲੈ ਮਿੱਤਰੋ, ਕੁੜੀ ਦੇ ਬੈਂਡ ਆਉਂਦੇ ਆ ਕਹਿੰਦੀ 8, ਕਦੇ ਕਦੇ ਆ ਜਾਂਦੇ ਕਹਿੰਦੀ 7। ਦੇਖੋ ਪਤਾ ਤੁਹਾਡੇ ਬੈਂਡ ਆਉਂਦੇ ਕੋ ਮੈਨੂੰ ਨਹੀਂ ਪਤਾ ਜੀ, ਪਰ ਜਦੋਂ ਤੁਸੀਂ 8 ਕਿਹਾ ਸਾਰੇ ਹੱਸੇ ਹੈ ਜੀ। ਇਹਦਾ ਮਤਲਬ ਜਾਂ ਤਾਂ ਗੱਪ ਵੱਡਾ ਵੱਜ ਗਿਆ ਜੀ, ਜਾਂ ਉਹ ਵੱਜ ਗਿਆ ਜਿਹੜਾ ਰੁੜੀ ਨਹੀਂ ਸਕਦਾ ਜੀ। ਆਪ ਕਿੰਨੇ ਬੈਂਡ ਆ ਜਾਂਦੇ ਆ ਕੁੜੀ ਦੇ ਜੀ?
ਇਹਦੇ ਵੀ ਇੰਨੇ ਆਉਂਦੇ ਆ।
4.5।
ਉਹ ਸੱਚ ਬੋਲੀ, ਪਤਾ ਲੱਗਿਆ ਮਿੱਤਰੋ? ਸੁਣਿਆ ਕਰੋ ਫਿਰ ਸਮਝ ਆਊ ਗੱਲਬਾਤ।
ਚੌਪ ਰੁੜ ਗਿਆ ਦੀ ਫਿਰ।
ਇਹ ਤਾਂ ਰੁਣ ਵਾਲੀ ਚੀਜ਼ ਹੀ ਨਹੀਂ ਹੈਗੀ ਨਾ ਜੀ। 8 ਤਾਂ ਕਹਿ ਕੇ ਕਿੱਥੇ ਜਾਓਗੇ ਜੀ, ਲੇਖਾ ਤਾਂ ਉੱਪਰ ਦੇਣਾ ਪੈਣਾ ਜੀ। ਅੱਛਾ, ਤੁਹਾਡੇ ਬੈਂਡ ਆਉਂਦੇ ਆ ਜੀ 8 ਜੀ, ਤੁਹਾਡੇ ਬੈਂਡ ਆਉਂਦੇ ਆ 4.5 ਜੀ। ਇੰਨਾ ਡਿਫਰੈਂਸ ਕਾਹ ਤੋਂ ਤੁਹਾਡੇ ਦੋਨਾਂ ਵਿੱਚ ਜੀ?
ਮੈਂ ਜ਼ਿਆਦਾ ਪੜ੍ਹਦੀ ਹਾਂ।
ਅੱਛਾ, ਤੁਸੀਂ ਜ਼ਿਆਦਾ ਪੜ੍ਹਦੇ ਹੋ ਜੀ।
ਬਹੁਤ ਪੜ੍ਹਦੀ, ਸਾਨੂੰ ਪੜ੍ਹਾਉਂਦੀ ਵੀ ਹੈ।
ਅੱਛਾ, ਇਹੀ ਪੜ੍ਹਾਉਂਦੀ ਹੈ ਜੀ?
ਹਾਂਜੀ।
ਫਿਰ ਤੂੰ ਤਾਂ ਵੀ ਨਹੀਂ ਪੜ੍ਹਦੀ ਹੈ, ਤੇਰੇ ਫਿਰ ਵੀ 4.5 ਆ।
ਇਹਦੇ ਆਪ ਦੇ ਚਾਰ ਆਉਂਦੇ ਆ।
ਮਿੱਤਰੋ, ਗੱਲਬਾਤ ਚੱਲਦੀ ਸੀ 8 ਬੈਂਡਾਂ ਤੇ 4.5 ਬੈਂਡਾਂ ਵਿੱਚ ਕੀ ਡਿਫਰੈਂਸ ਹੈ। ਮੈਮ ਤੁਸੀਂ ਇੱਧਰ ਹੀ ਸਾਈਡ ਆ ਜਾਓ ਜੀ, ਪਤਾ ਕਿਹਦਾ ਬਹੁਤ ਵੱਡਾ ਮੁੱਦਾ ਬਣ ਗਿਆ ਜੀ। ਇੱਧਰ ਸਾਡੇ ਕੋਲ ਬੈਠੇ ਆ 8 ਬੈਂਡ ਵਾਲਾ ਮਹਿਕਮਾ ਜੀ, ਠੀਕ ਹੈ। ਚੁਰਿਓ ਨਾ, ਉੱਠ ਖੜੂ ਮੈਂ, ਕੋਈ ਨਹੀਂ। ਤੇ ਇਹ ਮੈਂ ਦੇਖੋ ਜੀ, ਜਿਹੜੇ ਜ਼ਿਆਦਾਤਰ ਬੱਚਿਆਂ ਦੀ ਗੱਲਬਾਤ ਕਰੀ ਜਿਵੇਂ ਤੁਹਾਡੇ 4.5 ਬੈਂਡ ਆਉਂਦੇ ਜੀ, ਤੁਸੀਂ ਇਹੋ ਜਿਹਾ ਕੀ ਨਹੀਂ ਪੜ੍ਹਦੇ ਹੋ, ਕੀ ਨਹੀਂ ਪੜ੍ਹਦੇ, ਤੁਹਾਨੂੰ ਕੋਈ ਤੁਹਾਡੇ ਕਿਉਂ ਨਹੀਂ ਬੈਂਡ ਆਉਂਦੇ ਜੀ?
ਲਿਸਨਿੰਗ ਕਰਦੇ ਆ, ਹੈੱਡਫੋਨ ਨਹੀਂ ਲੋਟ ਰਹਿੰਦੇ।
ਲਿਸਨਿੰਗ ਕਰਦੇ ਹੋ ਉਦੋਂ ਜੀ ਹੈੱਡਫੋਨ ਹੀ ਸਹੀ ਰਹਿੰਦੇ ਜੀ।
ਹੈੱਡਫੋਨ ਨਹੀਂ ਸਹੀ ਰਹਿੰਦੇ।
ਸਪੀਕਿੰਗ ਵੇਲੇ ਜੀ?
ਬੋਲਿਆ ਨਹੀਂ ਜਾਂਦਾ।
ਰੀਡਿੰਗ ਵੇਲੇ ਜੀ?
ਲੱਭਦੇ ਨਹੀਂ ਆਨਸਰ।
ਤੇ ਰਾਈਟਿੰਗ ਵੇਲੇ ਜੀ?
ਗਲਤੀਆਂ ਨਿਕਲ ਆਉਂਦੀਆਂ।
ਤੁਸੀਂ ਤਾਂ ਨੁਕਸਾਂ ਨਾਲ ਭਰਪੂਰ ਹੋ ਜੀ। ਜੇ ਮੈਂ ਹੁਣ ਇੱਧਰ ਬਾਈਆਂ ਨੂੰ ਕਿਸੇ ਨੂੰ ਪੁੱਛਾਂ ਵੀ ਬਾਈ ਕਿੰਨੇ ਬੈਂਡ ਆਉਂਦੇ ਨੇ, ਮੁੰਡਾ ਨਾਲ ਦਾ ਦੱਸੂ ਵੀ ਬਾਈ ਮੇਰੇ 4.5 ਆਉਂਦੇ ਨੇ, ਮੇਰੇ 5 ਬੈਂਡ ਆਉਂਦੇ ਆ। ਇੱਧਰ ਹੱਥ ਹੁੰਦੀ ਹੈ ਫੁਕਰੀ ਜੀ ਮਾਰਨ ਦੀ, ਹੁੰਦਾ ਵੀ ਨਾ ਵੀ ਮੈਂ ਵਧਾ ਕੇ ਦੱਸਾਂ, ਇਹ ਬਈ ਅਸਲ ਗੱਲ ਹੁੰਦੀ ਹੈ ਕਿ ਨਹੀਂ ਹੁੰਦੀ ਕੁੜੀਆਂ 'ਚ, ਦੱਸ ਬਈ ਮੈਨੂੰ।
ਹੁੰਦੀ ਹੈ।
ਹਾਂ, ਕਿਉਂ ਫੁਕਰੀਆਂ ਮਾਰਦੇ ਨੇ ਫਰੀ ਦੀਆਂ ਇਹ?
ਬੜਾ ਹੀ ਮਾਰਨੀ ਆਦਤ ਹੁੰਦੀ ਹੈ ਜੀ।
ਕਿ ਉਹ ਉਧਰ ਜਵਾਬ ਆਇਆ ਕੋਈ ਨਾ ਕੋਈ, ਤੈਨੂੰ ਦੱਸਾਂ ਮੈਂ ਗੱਲ ਉਹੋ ਜਿਹੀ ਕਰੋ ਜਿਹੇ ਜਿਹੀ ਆਪਾਂ ਸਾਂਭ ਲਈ ਤੇ ਦੋਹਾਂ ਦੇ ਚਾਪੜੇ ਪੈਣ।
ਠੀਕ ਹੈ ਜੀ।
ਹਾਂ ਵੀ ਮਾਰਦੇ ਨੇ ਫੁਕਰੀ ਇਹ?
ਥੋੜ੍ਹੀ ਬਹੁਤੀ ਵਿੱਚ ਦੀ ਲੰਘ ਜਾਂਦੀ ਆ ਮਾੜੀ।
ਜਮਾਂ ਹੀ ਜਮਾਂ।
ਫੁਕਰੀ ਮਾਰਦੇ ਨੇ ਇਹ?
ਹਾਂਜੀ ਹਾਂ।
ਕਿਉਂ ਮਾਰਦੇ ਨੇ? ਤੇਰੇ ਹੁਣ 8 ਬੈਂਡ ਵਾਲੇ ਫੁਕਰੀ ਮਾਰ ਕੇ ਹਟੀਏ।
ਫੈਸ਼ਨ।
ਫੈਸ਼ਨ?
Fashion, fashion.
ਅੱਛਾ, ਫੈਸ਼ਨ, ਠੀਕ ਆ।
ਯੈਸ।
ਤੈਂ ਕਦੇ ਫੁਕਰੀ ਫਾਕਰੀ ਮਾਰੀ ਹੈ?
ਆਦਤ, ਆਦਤ।
ਥੋੜ੍ਹੀ ਬਹੁਤ।
ਥੋੜੀ ਬਹੁਤ ਤੂੰ ਵੀ ਮਾਰਦਾ। ਕਿਹੜੀ ਚੀਜ਼ ਫੁਕਰੀ ਮਾਰਦਾ ਜ਼ਿਆਦਾਤਰ ਤੂੰ?
ਜ਼ਿਆਦਾਤਰ ਮੈਨੂੰ ਆਪ ਨੂੰ ਨਹੀਂ ਪਤਾ, ਵੱਜ ਜਾਂਦੀ ਹੈ ਜਦ ਕਿਤੇ, ਜਦ ਲੋੜ ਜਿਹਾ ਲੱਗਦਾ ਵੀ ਮਾਰ ਦੇਣੀ ਚਾਹੀਦੀ ਆ, ਬਸ ਜਿੱਥੇ ਚੱਲ ਸਕਦੀ ਆ, ਓਵਰ ਨਹੀਂ ਕਰੀਦਾ ਕੰਮ, ਹਿਸਾਬ ਸਿਰ ਦੀ,
ਹਾਂ ਹਾਂ, ਵੀ ਉਹ ਫੁਕਰੀ। ਹਾਂ ਹਾਂ, ਵੀ ਤੂੰ ਉਹੋ ਜਿਹੀ ਫੁਕਰੀ ਮਾਰਦਾ ਜਿਹੀ ਜੀ ਸ਼ੱਕ ਨਾ ਪੈ ਜੇ ਕਿਸੇ ਨੂੰ।
ਸ਼ੱਕ ਜਿਹਾ ਨਾ ਪਵੇ। ਹਾਂ ਬਸ।
ਤੇ ਕੁੜੀਆਂ ਜਿਹੜੀ ਫੁਕਰੀ ਮਾਰਦੇ ਨੇ ਉਹ,
ਕੁੜੀਆਂ ਫੁਕਰੀ ਬਸ ਕੀ ਕਹਿ ਸਕਦੇ ਆ, ਕਿਲੋ ਕਿਲੋ ਦਾ ਮੇਕਅਪ ਹੁੰਦਾ।
ਮਤਲਬ ਤੂੰ ਮੇਕਅਪ ਦੇ ਖਿਲਾਫ ਹੈ ਯਾਰ,
ਜਮਾ ਹੀ ਜਮਾ ਨੈਚੁਰਲ, ਜਮਾ ਹੀ ਸੈੱਟ ਆ ਕੰਮ।
ਮਤਲਬ ਤੈਨੂੰ ਨੈਚੁਰਲ ਬਿਊਟੀ ਪਸੰਦ ਹੈ। ਤੇ ਕੁੜੀਆਂ ਕੀ ਕਰਦੀਆਂ ਨੇ?
ਕਿਲੋ ਕਿਲੋ ਇੱਥੇ ਮੇਕਅਪ
ਮੇਕਅਪ ਵੀ ਕਹਿ ਦੇ ਨਾਲ ਓਏ। ਚਲੋ ਠੀਕ ਹੈ, ਮੰਨ ਲਈ ਗੱਲ, ਮੰਨ ਲਈ ਗੱਲ। ਗੈਪ ਜ਼ਿਆਦਾ ਹੋ ਗਿਆ ਸੀ। ਮੇਕਅਪ ਨਾਲ ਕਿਹਾ ਕਰ ਮੇਰਾ ਭਰਾ, ਇਹਦਾ ਤੂੰ ਕਢਾਉਣ ਵਾਲੀ ਗੱਲਾਂ ਕਰਦਾ।
ਮੇਕਅਪ ਨਾਲ ਵੀਰੇ। ਹਾਂ, ਜਿਵੇਂ ਫੇਅਰਵੈਲ ਤੇ ਲਾ ਕੇ ਕਿਲੋ ਕਿਲੋ ਮੈਂ ਕਿਹਾ ਕਿ ਮੂੰਹ ਬੂਥਾ ਦਵਾ ਤਾਂ ਉੱਥੇ ਇਹਨਾਂ ਦਾ, ਮੈਂ ਕਹਿੰਦਾ ਪਾਈਪ ਬੰਦ ਕਰ ਦੇਣਗੇ ਸਕੂਲ ਵਾਲਿਆਂ ਦੇ।
ਹਾਂ, ਪੱਕੀ ਗੱਲ ਹੈ, ਇਸ ਗੱਲ ਤੋਂ ਮੁੱਕਰਦਾ ਨਹੀਂ ਮੈਂ ਜੇ ਗੱਲ ਕਰਿਆ ਮੈਂ।
ਕੀ ਮੇਕਅਪ ਕਰਦੇ ਨੇ ਵੀਰੇ ਯਾਰ, ਘੱਟੋ ਘੱਟ 90-95% ਜਮਾ ਹੀ ਉਹ।
ਮੁੰਡੇ ਤੁਸੀਂ ਨਾਲ ਹੋ ਬਾਈ ਦੇ ਸਾਰੇ, ਮੈਂ ਜਾਇਆ ਫਿਰ 2 ਮਿੰਟ ਲਈ,
ਹਾਂ, ਓਵਰ ਵੀਰੇ, ਓਵਰ ਮੇਕਅਪ।
ਉਹ ਫੇਰ ਬਹਿ ਗਏ ਇਕੱਠੀਆਂ ਓਏ। ਲਓ ਜੀ, 4.5 ਬੈਂਡ ਤੇ 8 ਬੈਂਡ ਤੋਂ ਇੱਕੋ ਗੱਲ ਦੀ ਬੇਨਤੀ ਹੈ ਜੀ। ਉਹ ਕਹਿੰਦੀ ਫੇਰ ਵੇਲੇ ਕੁੜੀਆਂ ਨੇ ਮੇਕਅਪ ਬਹੁਤ ਕੀਤਾ ਸੀਗਾ ਜੀ।
ਕਦੋਂ ਕੀਤਾ ਸੀ?
ਇੱਕ ਫੇਅਰਵੈਲ ਨਾ, ਫੇਅਰਵੈਲ ਨੂੰ ਪਾਰਟੀ ਕਹਿੰਦੇ ਨੇ ਪੰਜਾਬੀ ਦੇ ਵਿੱਚ ਜੀ।
ਫੇਅਰਵੈਲ ਤੇ।
ਹਾਂਜੀ, ਮੈਨੂੰ ਸੁਣਿਆ ਨਹੀਂ ਸੀ।
8 ਬੈਂਡ ਦੇ ਨਾ ਮੈਂ ਤੇ ਸਮਝ ਨਾ ਆਈ ਹੋਵੇ ਜੀ। ਹਾਂ ਜੀ, ਵੀ ਉਹ ਕਹਿੰਦਾ ਵੀ ਕੁੜੀਆਂ ਮੇਕਅਪ ਕਰਦੇ ਨੇ ਉਹ ਵੀ ਕਿਲੋ ਕਿਲੋ ਜੀ।
ਉਹ ਲੈ ਕੇ ਦਿੰਦੇ ਆ।
ਜਮੇ ਨਹੀਂ ਕੀਤਾ ਹੋਇਆ, ਜਮੇ ਨਹੀਂ ਕੀਤਾ।
ਹੂੰ ਉਹਦੇ
ਨਹੀਂ ਠੀਕ ਆ, ਫੇਅਰਵੈਲ ਤੇ ਵੀ ਨਹੀਂ ਕਰਕੇ ਗਈ ਮੈਂ ਤਾਂ।
ਹੂੰ ਤੁਸੀਂ ਜੀ,
ਕੁੜੀਆਂ ਦਾ ਪੁੱਛਦੇ, ਤੇਰਾ ਨਹੀਂ ਪੁੱਛਦੇ।
ਹਾਂ, ਫਿਰ ਮੈਂ ਕੁੜੀ ਹਾਂ।
ਤੂੰ ਇਹਨੂੰ ਮੁੰਡਾ ਸਮਝਦੀ ਹੈ, ਮੈਂ ਤੇਰੇ ਤੇ ਹੈਰਾਨ ਹੈ।
ਮੈਂ ਇਹਦੇ ਤੇ ਹੈਰਾਨ ਆ।
ਅੱਛਾ, ਉਹਨੇ ਗੱਲ ਕੀਤੀ ਸੀ ਕੁੜੀਆਂ ਦੀ, ਇਹ ਕਲੀ ਲਾ ਗਈ ਆਪਦੀ ਤੇ।
ਹਾਂ, ਪਰ ਮੈਂ ਕੁੜੀ ਹਾਂ।
ਹਾਂਜੀ।
ਤੁਸੀਂ ਦੱਸੋ। ਚਲੋ ਫੇਅਰਵੈਲ ਦੀ ਗੱਲਬਾਤ ਚੱਲੇ ਵੀ ਕਹਿੰਦੇ ਫੇਅਰਵੈਲ ਤੇ ਕੁੜੀਆਂ ਮੇਕਅਪ ਕਰਕੇ ਆਈ ਸੀ ਬਹੁਤ ਜੀ।
ਹਾਂ, ਚੱਲ ਦੱਸ।
ਇਹਨੇ ਮੇਕਅਪ ਹੀ ਦੇਖਿਆ।
ਇਹ ਤਾਂ ਪਾਪੀ ਹੈ।
ਦੇਖਦੇ ਹੀ ਮੇਕਅਪ ਦੀ ਵੀਰੇ।
ਹੈਂ ਆ ਤੁਸੀਂ ਮਾਈਕ ਫੜ ਕੇ ਰੱਖੋ, ਮੈਂ ਦੂਜੇ ਮਾਈਕ ਨਾਲ ਗੱਲਬਾਤ ਕਰਦਾ।
ਜਦ ਮੂੰਹਾਂ ਵੱਲ।
ਮਾਮਲਾ ਭੱਗ ਗਿਆ ਮਿੱਤਰੋ, ਕੀ ਕਰੀਏ? ਹਾਂ, ਹੁਣ ਤੂੰ ਦੱਸ।
ਮੈਂ ਕਿਹਾ ਦੇਖਦਾ ਹੀ ਮੇਕਅਪ ਦੀਗਾ, ਮੂੰਹ ਤਾਂ ਦੀਂਦਾ ਨਹੀਂ ਸੀ।
ਆਏ ਹਾਏ,
ਹਜ਼ਾਰ ਹਜ਼ਾਰ ਰੁਪਈਏ ਵੀਰੇ ਲਾ ਕੇ ਜਾਂਦੇ ਨੇ ਪਾਰਲਾਂ 'ਚ, ਉਹਦਾ ਫਾਇਦਾ ਕੀ ਆ?
ਫਿਰ ਉਹ ਵੀ ਕੋਈ ਉਹ ਲਾ ਸਕਦਾ ਵਾ 1000 ਰੁਪਈਆ।
ਜਮਾ ਹੀ ਨਹੀਂ, ਫਾਇਦਾ ਹੀ ਹੈ ਨਹੀਂ ਜਦ ਆਉਣ ਦਾ ਫਿਰ ਕੀ ਫਾਇਦਾ, ਜਮਾ ਹੀ ਨਹੀਂ।
ਤੁਸੀਂ ਲਾਉਣੇ ਮੇਕਅਪ? ਕਦੇ ਲਾਇਆ ਵੀ ਮੇਕਅਪ?
ਨਾ ਨਾ ਬਾਈ, ਕੀ ਫਾਇਦਾ ਪੈਸੇ ਖਰਾਬ ਕਰਨ ਦਾ, ਕੀ ਫਾਇਦਾ।
ਹਾਂ,
ਤੂੰ ਸਾਰਾ ਆਪਦੇ ਦੀ ਲਾਈ ਹੈ ਨਾ, ਉਈ ਰੁਪਈਆ। ਇਹ ਵੀ ਗੱਲ ਜਾਇਜ਼ ਹੈ। ਮਤਲਬ ਤੁਸੀਂ ਮੰਨਦੇ ਹੋ ਬਈ। ਖੜ ਜਾ, ਖੜ ਜਾ, ਆ ਗਿਆ ਮੈਂ।
ਇਹ ਮੈਂ
ਠੀਕ ਹੈ ਜੀ।
ਰੇਡੀਏਟਰ ਭਾਗ ਰਹੇ।
ਤੇ ਉਧਰ ਬਈ ਗੱਲ ਇੱਕ, ਤੁਸੀਂ ਮੰਨਦੇ ਹੋ ਵੀ ਕੁੜੀਆਂ ਮੇਕਅਪ ਕਰਦੀਆਂ ਨੇ ਜੀ?
ਮੇਕਅਪ ਬਿਨਾਂ ਵੀਰੇ ਕੌਨਫੀਡੈਂਸ ਹੀ ਨਹੀਂ ਇਹਨਾਂ 'ਚ
ਕਈ ਕਈ ਕਰ।
ਐ ਨਹੀਂ ਗੱਲ ਆਪਣੇ
ਨਾ, ਜਮਾ ਹੀ ਨਹੀਂ।
ਮੁੰਡਿਆਂ 'ਚ ਫੁਕਰੀ ਬਿਨਾਂ ਨਹੀਂ ਹੈ।
ਨਹੀਂ ਨਹੀਂ,
ਆਹ ਕੀ ਮਾਰਦੀ ਹੈ ਕਿ ਫੁਕਰੀ ਮਾਰਦੀ ਹੈ? ਤਾਂ ਹੀ ਤੇ ਕਨਫਿਊਜ਼ ਆ ਮੈਂ, ਕੁੜੀਆਂ ਕਿ ਮੁੰਡਾ। ਚਲੋ ਮਜ਼ਾਕ ਕਰਦੇ ਆ, ਬਹੁਤੀ ਗੱਲਾਂ ਨਾ ਕਰਦੇ ਹੋਏ ਦੁਬਾਰਾ ਫੇਰ ਆਪਾਂ ਤੁਹਾਡੇ ਤੇ ਦੁਬਾਰਾ ਫੇਰ ਆਉਂਦੇ ਹਾਂ ਜੀ। ਤੁਸੀਂ 4.5 ਬੈਂਡ, ਤੁਸੀਂ 8 ਬੈਂਡ ਜੀ। ਐ ਬਈ ਕੰਮ ਨਹੀਂ ਚੱਲਣਾ, ਹੁਣ ਤਾਂ ਕੰਮ ਅੜ ਗਿਆ ਜੀ। ਚਲੋ ਆਪਾਂ ਮੇਕਅਪ ਤੋਂ ਬਾਹਰ ਆਈਏ ਜੀ।
ਹਾਂਜੀ।
ਉਹ ਕੁੜੀਆਂ ਦੀ ਵਿਰੋਧਤਾ ਦੇ ਵਿੱਚ ਪਿੱਛੇ ਮੁੰਡੇ ਬੈਠੇ ਆ ਸਾਰੇ ਜੀ।
ਉਹ ਤਾਂ
ਨਹੀਂ, ਵਿਰੋਧਤਾ ਕਿਸੇ ਗੱਲ ਨੂੰ ਕਰਦੇ ਆ ਜੀ।
ਉਹ ਜਾਇਜ਼ ਵਿਰੋਧਤਾ ਕਰਦੇ ਨਹੀਂ ਕਰਦੇ ਜੀ?
ਨਹੀਂ, ਉਹਨਾਂ ਦਾ ਕੋਈ ਹੱਕ ਨਹੀਂ ਬੋਲਣ ਦਾ।
ਆ ਡਾਂਗ ਲੈ ਕੇ ਆਓ ਮੜੀ ਜੀ ਓਏ, ਇਹਦਾ ਲੜਨ ਨੂੰ ਫਿਰਦੀ ਆ ਓਏ। ਪਰ ਉਹ ਆਪਣੇ ਮੁੰਡਿਆਂ ਦੇ ਪੁਆਇੰਟ ਆਫ View ਤੋਂ ਕਹਿ ਰਿਹਾ ਵੀ ਇਹ ਰਾਹ 'ਚ ਹੀ ਭਈ ਕੁੜੀਆਂ ਦੀ ਗਲਤ ਆ ਤਾਂ ਗਲਤ ਹੈ।
ਕੁੜੀਆਂ ਦੇ ਪੁਆਇੰਟ ਆਫ View ਨਾਲ ਮੇਕਅਪ ਕਰਨਾ ਵਧੀਆ।
ਮੇਕਅਪ ਕਰੋ, ਇੰਨਾ ਕਰੋ ਵੀ ਬੰਦਾ ਡਰੇ ਨਾ ਜੀ।
ਫਿਰ ਉਹਨਾਂ ਦੀ ਗਲਤੀ, ਉਹ ਕਿਉਂ ਡਰਦੇ ਆ?
ਨਹੀਂ ਦੇਖੋ,
ਉਹ ਡਰਦਾ ਕਿਉਂ ਆ?
ਇੱਥੇ ਵੀਰੇ ਜਵਾਕਾਂ ਨਾਲ ਆਪਣੀ ਮੰਮੀਆਂ ਨਹੀਂ ਪਛਾਣ ਚ ਆਉਂਦੀਆਂ ਫਿਰ।
ਜਵਾਕ ਡਰ ਗਿਆ ਸੀ ਆਪਦੀ ਮੰਮੀ ਦੇਖ ਕੇ।
ਕੀ ਹੋ ਗਿਆ ਜੀ, ਕੀ ਹੋ ਗਿਆ ਜੀ?
ਮੰਮੀ ਉਹਦੀ ਮੇਕਅਪ ਚ ਨਿਕਲੀ, ਜਵਾਕ ਡਰ ਗਿਆ, ਕਹਿੰਦਾ ਮੇਰੀ ਮੰਮੀ ਨੇ ਉੱਥੇ ਪੁਲਿਸ ਵਾਲੇ ਫਿਰਨ।
ਵੀ ਕਰਦੀਆਂ ਹੀ ਹੁੰਦੀਆਂ ਨੇ ਹੂੰ।
ਮੇਕਅਪ ਜੀ।
ਜਦੋਂ ਵਿਆਹ ਵਾਲੇ ਦਿਨੋਂ ਪਹਿਲਾਂ ਕਿੰਨਾ ਟਾਈਮ ਪਹਿਲਾਂ ਫੇਸ਼ੀਅਲ ਕਰਾ ਕੇ ਲੈ ਕੇ ਆਉਂਦੇ ਨੇ, ਆਪਾਂ ਇਹ ਨਹੀਂ ਕਹਿੰਦੇ। ਹਾਂ।
ਨਹੀਂ, ਫੈਸ਼ਨ ਦੀ ਗੱਲ ਹੋਈ ਸੀਗੀ।
ਉਹ ਤੁਸੀਂ ਥੱਪੜ ਪੜਾਈ ਲਾਓ।
ਨਹੀਂ ਵੀਰੇ, ਮੇਕਅਪ ਤੇ ਫੇਸ਼ੀਅਲ ਇੱਕੋ ਚੀਜ਼ ਹੁੰਦੀ ਆ?
ਯੈਸ।
ਆ ਲਾਈਨ ਬਾਈ।
ਮੇਕਅਪ ਦਾ ਪਾਊਡਰ ਜਿਹਾ ਹੁੰਦਾ ਮੇਕਅਪ ਦਾ ਪਾਊਡਰ ਜਿਹਾ ਹੁੰਦਾ।
ਹੈ,
ਗੋਡੇ ਵਰਗਾ ਮੂੰਹ ਤਾਂ ਐ ਬਣ ਜਾਂਦਾ।
ਆ ਗੱਲ ਦੁਬਾਰੇ ਬੋਲ, ਸਕੂਲ ਮਿਲ ਰਿਹਾ।
ਮੈਂ ਕਿਹਾ ਗੋਡੇ ਵਰਗਾ ਮੂੰਹ ਤਾਂ ਐ ਬਣਾ ਲੈਂਦੀ ਹੈ ਜਿਵੇਂ ਪਰੀ ਹੁੰਦੀ ਹੈ।
ਖੜ ਜਾ ਖੜ ਜਾ, ਇਹ ਪਿੱਛੋਂ ਗੱਲਬਾਤ ਆ ਗਈ। ਹਾਂਜੀ ਮਹਾਰਾਜ ਜੀ, ਆਉਣ ਦੋ ਜੀ।
ਮੈਂ ਕਿਹਾ ਵੀ ਜਿਨ੍ਹਾਂ ਨਾਲ ਵਿਆਹ ਕਰਾਉਣਗੇ ਉਹਨਾਂ ਨੂੰ ਕਹਿ ਦੇ ਮੇਕਅਪ ਨਾ ਕਰਿਓ।
ਉਹਨਾਂ ਨੂੰ ਲੈ ਕੇ ਹੀ ਨਾ ਦੇਣ।
ਕੀ ਕਿਹਾ ਸੀ, ਕੀ ਕਿਹਾ ਸੀ?
ਕਿਆ ਹੋਇਆ ਕਹਿੰਦਾ, ਕਿਆ ਹੋਇਆ?
ਵਿਆਹ ਦਿਨ ਵੀ ਨਾ ਕਰਾਉਣ ਦਿਓ ਫਿਰ।
ਆ ਲੈ ਮੈਂ ਫੜ, ਮੈਂ ਆ ਮੈਂ ਫੜੋ ਮੈਡਮ ਜੀ।
ਲੋੜ ਹੀ ਨਹੀਂ ਕਰਨ ਦੀ ਯਾਰ।
ਮਾਮਲਾ ਕਰਨਾ ਭੱਜ ਗਿਆ, ਹੁਣ ਕੀ ਕਰੀਏ? ਹਾਂਜੀ ਭਾਈ, ਦੱਸੋ ਦੱਸੋ ਤੁਸੀਂ ਕੀ ਕਿਹਾ, ਮਤਲਬ ਤੁਹਾਡਾ ਵਿਆਹ ਹੋਣ ਵਾਲਾ ਹੈ?
ਮੈਂ ਕਿਹਾ ਕਿਹਾ ਹੋਇਆ ਨਾ, ਹਲੇ ਨਹੀਂ ਹੋਣਾ ਜਾਂ ਹੋਊਗਾ।
ਅੱਛਾ, ਕਹਿ ਤਾਂ ਪਹਿਲੀ ਦਿੱਤਾ।
ਮੈਂ ਕਹਿ ਪਹਿਲੇ ਦਿੱਤਾ।
ਤੇਰੀ ਵੀ ਲੱਛਣ ਠੀਕ ਨਹੀਂ। ਅੱਛਾ ਮਤਲਬ ਚੱਲ ਆਪਾਂ ਨਹੀਂ ਪਰਸਨਲੀ ਨਹੀਂ ਜਾਂਦੇ, ਪਰਸਨਲੀ ਨਹੀਂ ਆਪਾਂ ਬਹੁਤਾ ਜਾਂਦੇ।
ਠੀਕ
ਮਤਲਬ ਤੈਂ ਵੈਸੇ ਕਹਿਦਾ ਵੀ ਤੈਂ ਰਹਿਣਾ ਮੇਕਅਪ ਤੋਂ ਦੂਰ ਹੈ। ਮੰਨਦੀ ਹੈ ਤੇਰੀ ਗੱਲ ਇਸ ਪੱਖੋਂ?
ਮੰਨਦੀ
ਇਹਨੂੰ ਨੇੜੇ ਰੱਖ ਬਈ, ਆ ਆ ਆ ਮਾਈਕ ਫੜ ਲਓ। ਕੀ ਕਿਹਾ ਫਿਰ ਉਹਨੇ?
ਕਹਿਣਾ ਕੀ ਆ, ਪਹਿਲੇ ਨਹੀਂ ਪਸੰਦ। ਕਈਆਂ ਨੂੰ ਹੁੰਦਾ, ਕਿਹੜਾ ਜ਼ਰੂਰੀ ਆ ਵੀ ਹਰੇਕ ਕਰਦੀ ਆ।
ਮਤਲਬ
ਦੇਖੋ ਪੁਆਇੰਟ ਆ ਗਿਆ ਨਾ, ਕਿਹੜਾ ਹਰੇਕ ਕਰਦੀ ਆ।
ਉਹਨੇ
2%
ਕਿਸੇ ਦਾ ਕੀਤਾ ਹੀ ਹੋਣਾ ਹੋਇਆ ਮੇਕਅਪ,
ਕਿਸੇ ਦਾ ਕੀਤਾ ਹੋਇਆ ਦਿਖਾ ਦਿਓ ਵੀ ਇਸ ਟਾਈਮ ਕਿਸੇ ਦਾ ਮੇਕਅਪ ਕੀਤਾ ਹੋਇਆ।
ਕਰਕੇ ਆ ਗਿਆ ਫਿਰ ਸਾਡਾ ਫਿਰ
ਓਏ
ਉਵੇਂ ਨਹੀਂ,
ਤੂੰ ਜਦੋਂ ਬੋਲਦਾ ਗਲਤ ਵਰਡ ਬੋਲਦਾ।
ਇਹਦਾ
ਨਹੀਂ, ਇਹਨਾਂ ਦੇ ਜਿਵੇਂ ਸਿਸਟਰ ਹੋਣਗੀਆਂ ਉਹ ਵੀ ਕਰਦੀਆਂ ਹੀ ਹੋਣਗੀਆਂ, ਕਿਤੇ ਉਹ ਕਢਾਈ ਰਹਿੰਦੀਆਂ ਹੋਣਗੀਆਂ, ਉਹ ਵੀ ਜਦੋਂ ਵਿਆਹ ਸ਼ਾਦੀ ਜਾਂਦੇ ਕਰਦੀਆਂ ਹੋਣਗੀਆਂ।
ਤੇ ਬ੍ਰਦਰ ਵੀ ਮੁੱਛਾਂ ਦਾ ਸੈੱਟ ਕਰਾਉਂਦੀ ਹੋਣਗੇ ਤੁਹਾਡੇ।
ਅਸੀਂ ਥੋੜੀ ਕਿਹਾ ਮੇਕਅਪ ਮਾੜੀ ਗੱਲ ਆ, ਅਸੀਂ ਥੋੜੀ ਕਿਹਾ, ਤੁਸੀਂ ਕਹਿ ਰਹੇ ਹੋ ਵੀ ਮੇਕਅਪ ਕਿਲੋ ਕਿਲੋ ਤਾਂ ਪਿਆ ਹੁੰਦਾ।
ਨਹੀਂ, ਕਿਲੋ ਕਿਲੋ ਮਾੜੀ ਗੱਲ ਆ, ਐ ਥੋੜੀ ਮੇਕਅਪ ਥੋੜੀ।
ਪਾਈਆ ਪੂਈਆ ਚੱਲ ਜਾਂਦਾ ਹੈ।
ਪਾਈਆ ਪੂਈਆ ਚੱਲ ਜਾਂਦਾ।
ਆਪਾਂ ਲੜਾਈ ਖਤਮ ਕਰਦੀ ਉਰੇ।
ਦੇਖੋ ਜੀ, ਉਹ ਖਿਲਾਫ ਨੇ ਜਿਹੜਾ ਕਿਲੋ ਕਿਲੋ ਮੇਕਅਪ ਕਰਦੀਆਂ ਨੇ ਜੀ।
ਅਸੀਂ ਕਿਲੋ ਕਿਲੋ ਕਰਦੇ ਹੀ ਨਹੀਂ।
ਤੁਸੀਂ ਕਿੰਨਾ?
ਮੇਕਅਪ ਹੀ ਨਹੀਂ ਕਰਦੇ ਅਸੀਂ ਤਾਂ। ਅਸੀਂ ਮੇਕਅਪ ਹੀ ਨਹੀਂ। ਸਾਨੂੰ ਤਾਂ ਆਪ ਆਏ ਹੁੰਦਾ।
ਅੱਛਾ, ਤੁਸੀਂ ਕੁੜੀਆਂ ਕਹਿੰਦੇ ਤੁਸੀਂ ਮੇਕਅਪ ਕਰਦੀਆਂ ਨਹੀਂ ਹੈਗੀਆਂ ਜੀ।
ਫਿਰ ਉਹੀ ਲੜੀ ਜਾਂਦੇ ਹੋ।
ਅਸੀਂ ਥੋੜਾ ਲੜਦੇ ਆ।
ਦੇਖੋ ਜੀ, ਇਹ ਤਾਂ ਹੁਣ ਉਹ 8 ਬੈਡ ਵਾਲੀ ਤੋਂ ਪੁੱਛਿਆ ਹੀ ਏ ਨਹੀਂ, ਪਿੱਛੇ ਕੁੜੀਆਂ ਲੜ ਪਈਆਂ।
ਗੱਲ ਤਾਂ ਤੁਸੀਂ ਇਹ ਤੇ ਗੱਲ ਕੁੜੀਆਂ ਦੀ ਆ।
ਉਹ ਲੜ ਪਿਆ।
ਮੁੰਡੇ ਕਹਿੰਦੇ ਵੀ ਕੁੜੀਆਂ ਕਰਦੀਆਂ ਕਿਲੋ ਕਿਲੋ ਮੇਕਅਪ,
ਮੁੰਡੇ ਕਰਾ ਲੈਣੇ ਤੇ ਕੀ ਹੈ?
ਵੀ ਕਿਲੋ ਕਿਲੋ ਤੁਸੀਂ ਬੰਦ ਕਰਾਉਣਾ ਚਾਹੁੰਦੇ ਹੋ ਜੀ?
ਹਾਂਜੀ।
ਹਾਂਜੀ।
ਹਾਂਜੀ, ਨਹੀਂ ਨਹੀਂ ਨਹੀਂ।
ਜਿਹੜੇ ਸਾਰੇ ਪਿੱਛੇ ਮੁੰਡੇ ਬੈਠੇ ਆ ਜੀ, ਉਹਨਾਂ ਦਾ ਪੁਆਇੰਟ ਵੀ ਨਿਕਲ ਕੇ ਇਹ ਆਇਆ ਵੀ ਜਿਹੜਾ ਕੁੜੀਆਂ ਦਾ ਜਿਹੜਾ ਕਿਲੋ ਕਿਲੋ ਮੇਕਅਪ ਕੁੜੀਆਂ ਕਰਦੇ ਨੇ, ਇਹ ਬੰਦ ਹੋਣਾ ਚਾਹੀਦਾ ਜੀ।
ਹਾਂਜੀ। ਕਿੱਲੋ ਕਿੱਲੋ ਤਾਂ ਕਰਦੀਆਂ ਵੀ ਨਹੀਂ, ਹਿਸਾਬ ਦਾ ਕਰਦੀਆਂ ਨੇ, ਮੰਨਦੇ ਹੋ?
ਨਾ,
ਨਾ ਨਾ।
ਹਾਂ, ਮੁੰਡੇ ਤੋਂ ਨਹੀਂ ਪੁੱਛਿਆ ਸੀ, ਕੁੜੀਆਂ ਤੋਂ ਪੁੱਛ ਰਹੇ, ਮੰਨਦੇ ਹੋ ਨਾ ਮੰਨਦੇ ਹੋ?
ਤੁਹਾਨੂੰ ਦੱਸਿਆ ਵੀ
ਨਹੀਂ, ਚਲੋ ਤੁਸੀਂ ਕੁੜੀਆਂ ਕਹਿੰਦੇ ਵੀ ਕੁੜੀਆਂ ਕਰਦੇ ਨੇ ਕਿ ਮੇਕਅਪ ਕਿਲੋ ਕਿਲੋ ਜੀ?
ਬਸ। ਕਿੱਲੋ ਉਹੀ ਤਾਂ ਮੈਂ ਕਹਿੰਦੀ, ਕਿੱਲੋ ਕਿੱਲੋ ਨਹੀਂ ਕਰਦੀਆਂ, ਹਿਸਾਬ ਦਾ ਕਰਦੀਆਂ ਨੇ।
999 ਗ੍ਰਾਮ।
ਆਹ ਖੜ ਜਾਓ, ਹੁਣ ਇਸੇ ਚੀਜ਼ ਦਾ ਜਵਾਬ ਦੇਖੋ ਮੁੰਡੇ ਦੇਣਗੇ। ਮੁੰਡੇ ਭਾਈ ਦੱਸੋ ਫਿਰ ਭਾਈ, ਹੁਣ ਬੇਇੱਜ਼ਤੀ ਨਾ ਕਰਾ ਦਿਓ ਕਿਤੇ, ਉਹ ਗੱਲ ਛੇੜੀ ਸੀ ਉਦੋਂ। ਦੱਸੋ ਬਾਈ।
ਯਾਰ ਇਹ ਤਾਂ ਐਂ ਆ ਵੀਰੇ, ਇਹਨਾਂ ਨੂੰ ਜਿਹੜੀ ਆਪਦਾ ਅਸਲੀ ਫੇਸ ਆ ਉਹਦੇ ਤੇ ਮਤਲਬ ਕੌਨਫੀਡੈਂਸ ਨਹੀਂ, ਮੇਕਅਪ ਦੀ ਲੋੜ ਹੀ ਕੀ ਆ ਬਿਨਾਂ ਮੇਕਅਪ।
ਚਲੋ ਯਾਰ,
ਜਾਂ ਤਾਂ ਫਿਰ ਆਪਦੇ ਆਪਦੇ ਜਿਹੜਾ ਅਸਲੀ ਰੱਬ ਨੇ ਜਿਹੜਾ ਫੇਸ ਦਿੱਤਾ ਉਹਦੇ ਤੇ ਕੌਨਫੀਡੈਂਸ ਰੱਖੋ ਵੱਧ ਤੋਂ ਵੱਧ ਵੀਰੇ, ਮਾੜਾ ਮੋਟਾ ਚੱਲ ਜਾਂਦਾ ਉਹਦਾ।
ਇਹ ਗੱਲ ਪੁਆਇੰਟ ਵਾਲੀ,
ਲੈ ਮਾੜਾ ਮੋਟਾ ਵੀ ਕਿਉਂ ਕਹਿੰਦੇ, ਤਾਂ ਫੈਸ਼ਨ ਦੇ ਖਿਲਾਫ ਆ।
ਕਿਲੋ ਕਿਲੋ ਨਹੀਂ
ਮੇਕਅਪ ਤੇ
ਸਾਡੇ ਮੂੰਹੋਂ ਫੈਸ਼ਨ ਇੱਕ ਵਾਰ ਵੀ ਨਹੀਂ ਕਿਹਾ ਅਸੀਂ ਨੇ, ਅਸੀਂ
ਚੱਲਦਾ, ਕਿਲੋ ਕਿਲੋ ਨਹੀਂ ਚੱਲਦਾ।
ਮੇਕਅਪ ਤੇ ਫੈਸ਼ਨ ਇੱਕ ਆ।
ਮੇਕਅਪ ਕਿਹਾ। ਮੇਕਅਪ ਫੈਸ਼ਨ ਪਹਿਲਾਂ ਦੱਸੋ ਕੀ ਹੁੰਦਾ ਮੇਕਅਪ? ਵੀ ਮੇਕਅਪ ਅੱਡਾ, ਫੈਸ਼ਨ ਅੱਡਾ।
ਇਹ ਵੀ ਗੱਲ ਪੁਆਇੰਟ ਵਾਲੀ ਹੈ ਜੀ।
ਮੇਕਅਪ ਫੈਸ਼ਨ ਤਾਂ ਡਰੈਸਿੰਗ ਸੈਂਸ ਹੁੰਦੀ ਆ।
ਪਤਾ ਨਹੀਂ ਮੇਕਅਪ ਤੇ ਫੈਸ਼ਨ ਕਿਵੇਂ ਇੱਕ ਤੋਂ ਪੁੱਛ ਰਹੇ ਹੋ। ਨਹੀਂ, ਫੈਸ਼ਨ ਮੇਕਅਪ ਦੇ ਵਿੱਚ ਹੀ ਆ ਜਾਂਦਾ।
ਹਲੇ ਫੜ ਕੇ ਰੱਖ ਤੇ ਮੈਂ ਆ ਗਿਆ ਮਾੜਾ ਜਿਹਾ। ਤਾਂ ਖੂਨ ਹੀ ਬਹੁਤ ਵਧਾਉਣਾ ਤੂੰ ਤਾਂ।
ਹਾਂ, ਮੇਕਅਪ ਫੈਸ਼ਨ ਦੇ ਵਿੱਚ ਹੀ ਆ ਜਾਂਦਾ।
ਤੁਸੀਂ ਕਹਿੰਦੇ ਮੇਕਅਪ ਫੈਸ਼ਨ ਦੇ ਬਾਈ ਦਿਓ ਜਵਾਬ ਫਿਰ ਮਾੜਾ ਜਿਹਾ ਹੁਣ।
ਵਿੱਚ ਹੀ ਆ ਜਾਂਦਾ।
ਕਿੱਦਾਂ ਵੀਰੇ? ਫੈਸ਼ਨ ਤਾਂ ਯਾਰ ਡਰੈਸਿੰਗ ਸੈਂਸ ਹੁੰਦੀ ਹੈ ਇੱਕ, ਮੇਕਅਪ ਪਾਊਡਰ ਹੁੰਦਾ ਜਿਹੜਾ ਕਿ ਬਹੁਤ ਹੀ ਜ਼ਿਆਦਾ ਮਾਤਰਾ ਚ ਲਾਇਆ ਜਾਂਦਾ।
ਬਹੁਤ ਹੀ ਜ਼ਿਆਦਾ ਮਾਤਰਾ ਚ ਉੱਤੋਂ ਕੱਢਦਾ ਬਾੜ ਓਏ। ਹਾਂਜੀ ਮੈਮ।
ਐਕਸੈਸਿਵ ਐਕਸੈਸਿਵ ਯਾਰ ਸਾਡੇ ਕਿਹੜਾ ਅੱਖਾਂ ਨਹੀਂ ਵੀਰੇ, ਸਾਨੂੰ ਦੇਖਦਾ
ਨਹੀਂ, ਇਹਨਾਂ ਨੂੰ ਕਿਵੇਂ ਪਤਾ ਵੀ ਬਹੁਤ ਜ਼ਿਆਦਾ ਮਾਤਰਾ ਦੇ ਯੂਜ਼ ਕਰਕੇ ਦੇਖਦੇ ਆ?
ਫਿਰ ਇਹ ਲਾਉਂਦਿਆਂ ਨੂੰ ਦੇਖਦੇ ਆਗੇ ਮੇਕਅਪ ਵੀ ਪਾਊਡਰ ਹੀ
ਯੈਸ।
ਨਾ।
ਲਾਇਆ।
ਨਹੀਂ, ਇਹ ਲੁਕੋ ਕੇ ਲਾਉਂਦੀਆਂ।
ਨਹੀਂ, ਉਹ ਲਾਏ ਤੋਂ ਬਾਅਦ ਡਰਦੇ ਆ, ਉਹਨਾਂ ਨੂੰ ਦੇਖਦੇ ਆ ਜੀ ਇਹ।
ਫਿਰ ਉਹਨਾਂ ਨੂੰ ਦੇਖਦੇ ਕਿਉਂ, ਅੱਖਾਂ ਹੀ ਬੰਦ ਕਰ ਲੈਣ।
ਤੁਸੀਂ ਨਾ ਨਾ ਲਾਇਆ ਕਰੋ ਜੀ।
ਨਹੀਂ, ਅਸੀਂ ਤਾਂ ਲਾਉਣਾ ਵਾ, ਸਾਡਾ ਤਾਂ ਕੰਮ ਆ ਇਹ, ਫਿਰ ਕਿਉਂ ਦੇਖਦੇ ਆ?
ਪਰਸਨਲ ਚੋਇਸ ਆ ਲਾਉਣਾ ਨਾ ਲਾਉਣਾ।
ਫੇਰ ਗੱਲ ਫੇਰ ਵੀ ਕਿਲੋ ਕਿਲੋ ਨਾ ਲਾਓ ਜਹਾਂ ਜੀ।
ਇਹ ਦੇਖਦੇ ਹੀ ਉਹਨਾਂ ਨੂੰ ਹੋਣਗੇ ਜਿਹਨਾਂ ਨੇ ਕਿਲੋ।
ਯੈਸ।
ਨਾ ਜੀ। ਲਓ ਵੀ ਮਿੱਤਰੋ, ਤੁਹਾਡੀ ਜਾਣਕਾਰੀ ਦੇ ਲਈ ਸ਼ੇਅਰ ਕਰ ਦਈਏ ਕਿ ਸਰੀ ਇੰਸਟੀਚਿਊਟ ਹੈ, ਮਲੌਦ ਸ਼ਹਿਰ ਵਿੱਚ ਪੈਂਦਾ ਹੈ ਤੇ ਬਹੁਤ ਸੋਹਣਾ ਹਾਸਾ ਖੇਡਾ ਹੋਇਆ। ਗਰਾਰੀਆਂ ਮਿੱਤਰੋ ਪੂਰੀਆਂ ਫਸੀਆਂ ਪਏ ਨੇ ਤੇ ਇੱਧਰ ਕੁੜੀਆਂ ਵੀ ਬੈਠੇ ਨੇ, ਵਿਚਾਲੇ ਮੁੰਡੇ ਬੈਠੇ, ਫੇਰ ਕੁੜੀਆਂ ਆ ਗਈਆਂ। ਪੂਰਾ ਮਾਹੌਲ ਭਖਿਆ ਪਿਆ। ਸੋ ਆਪਾਂ ਹੁਣ ਹੋਰ ਮੁੱਦੇ ਤੇ ਗੱਲਬਾਤ ਕਰ ਲਈਏ, ਇਹ ਤਾਂ ਕੰਮ ਜ਼ਿਆਦਾ ਭਖ ਜੂਗਾ ਮਿੱਤਰਾਂ ਨਾਲ। ਬਹੁਤ ਸੋਹਣੀ। ਪਹਿਲਾਂ ਆਪਣੀ ਸਾਰੀ ਤਾੜੀ ਲਾ ਦਿਓ, ਕੌਨਫੀਡੈਂਸ ਬਹੁਤ ਹੈ ਸਾਰੇ ਬੱਚਿਆਂ ਵਿੱਚ।